ਕਰਮਨਾਸ਼ ਨਦੀ। ਉਹਦੇ ਕੰਢੇ ਤੇ ਬੈਠ ਕੇ ਜਦੋਂ ਗੁਰੂ ਤੇਗ ਬਹਾਦਰ ਉਸ ਇਲਾਕੇ 'ਚ ਪਹੁੰਚੇ ਨਾ, ਕੀਰਤਨ ਹੋਇਆ, ਸਤਸੰਗ ਹੋਇਆ, ਸੰਗਤਾਂ ਨੇ ਬੜਾ ਆਨੰਦ ਮਾਣਿਆ। ਅੰਮ੍ਰਿਤ ਵੇਲਾ ਹੋਇਆ ਨਾ, ਤੇ ਗੁਰੂ ਤੇਗ ਬਹਾਦਰ ਪਿਤਾ ਜੀ ਤੇ ਗੁਰੂ ਤੇਗ ਬਹਾਦਰ ਨਾਲ ਸਿੱਖ ਸਨ। ਜਦੋਂ ਅੰਮ੍ਰਿਤ ਵੇਲੇ ਨਦੀ 'ਚ ਇਸ਼ਨਾਨ ਕਰਨ ਲੱਗੇ ਨਾ, ਉੱਥੋਂ ਦੇ ਲੋਕ ਪਤਾ ਕੀ ਕਹਿੰਦੇ? ਕਹਿੰਦੇ, ਸਤਿਗੁਰੂ, ਨਾ, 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 ਇਸ ਨਦੀ ਤੇ ਇਸ਼ਨਾਨ ਨਾ ਕਰਿਓ। ਸਤਿਗੁਰੂ ਜੀ ਕਹਿੰਦੇ, ਅੰਮ੍ਰਿਤ ਵੇਲਾ ਹੋ ਗਿਆ, ਅਸੀਂ ਵੀ ਤੇ ਸਿੱਖਾਂ ਨੇ ਇੱਥੇ ਇਸ਼ਨਾਨ ਕਰਨਾ ਹੁਣ। ਇਹ ਕਰਮਨਾਸ਼ ਨਦੀ ਹੈ, ਜੇ ਕੋਈ ਇੱਥੇ ਇਸ਼ਨਾਨ ਕਰੇ ਨਾ, ਇਹ ਗੱਲ ਪ੍ਰਚਲਿਤ ਹੈ ਕਿ ਉਹਦੇ ਚੰਗੇ ਕਰਮ ਨਾਸ਼ ਹੋ ਜਾਂਦੇ ਨੇ। ਤੇ ਗੁਰੂ ਤੇਗ ਬਹਾਦਰ ਜੀ ਪਤਾ ਕੀ ਕਹਿੰਦੇ? ਕਹਿੰਦੇ, ਓ ਭੋਲਿਓ, ਓ ਭੋਲਿਓ, ਇੱਥੇ ਹੁਣ ਸਤਸੰਗ ਹੋਇਆ ਹੈ, ਹਰ ਜਸ ਹੋਇਆ ਹੈ, ਕੀਰਤਨ ਹੋਇਆ ਹੈ, ਬਾਣੀ ਪੜ੍ਹੀ ਗਈ ਹੈ। ਬਾਣੀ ਦੇ ਸਦਕੇ, ਸਤ ਸੰਗਤ ਦੇ ਸਦਕੇ ਹੁਣ ਇਹ ਨਦੀ ਕਰਮਨਾਸ਼ ਨਦੀ ਨਹੀਂ ਰਹੀ, ਇਹ ਨਦੀ ਕੁਕਰਮਨਾਸ਼ ਨਦੀ ਹੋ ਗਈ ਹੈ। ਕੁਕਰਮਨਾਸ਼, ਭਾਵ ਮਾੜੇ ਕਰਮਾਂ ਨੂੰ ਨਾਸ਼ ਕਰਨ ਵਾਲੀ ਇਹ ਨਦੀ ਬਣ ਗਈ ਹੁਣ।